ਸਿੱਖਿਆ ਮੰਤਰੀ ਹਰਜੂਤ ਬੈਂਸ ਨੇ ਨਸ਼ਿਆਂ ਦੇ ਵਿਰੁੱਧ ਜੰਗ ਦੇ ਵਿੱਚ ਸਰਕਾਰ ਦਾ ਸਾਥ ਦੇਣ ਦੀ ਕੀਤੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਪੰਜਾਬ ਸਰਕਾਰ ਦੇ ਵੱਲੋਂ ਜੰਗ ਦਾ ਐਲਾਨ ਹੋ ਚੁੱਕਿਆ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਲੜਾਈ ਇਕੱਲੀ ਸਰਕਾਰ ਦੀ ਜਾਂ ਭਗਵੰਤਪਨ ਸਾਹਿਬ ਦੀ ਜਾਂ ਹਰਜੂਤ ਬੈਂਸ ਦੀ ਨਹੀਂ ਇਹ ਲੜਾਈ ਹਰ ਇੱਕ ਪੰਜਾਬੀ ਦੀ ਹੈ ਤੇ ਸਾਹਮਣੇ ਦੁਸ਼ਮਣ ਕੌਣ ਹੈ ਦੁਸ਼ਮਣ ਉਹ ਨਸ਼ਾ ਹੈ ਜਿਸ ਨੇ ਪੰਜਾਬ ਦੇ ਹਜ਼ਾਰਾਂ ਘਰਾਂ ਦੇ ਚਿਰਾਗ ਬੁਝਾ ਦਿੱਤੇ ਕਈ ਪਰਿਵਾਰ ਉਜਾੜ ਕੇ ਰੱਖ ਦਿੱਤੇ ਜਿਨ ਪੰਜਾਬ ਦੇ ਗੌਰਵਮਈ ਇਤਿਹਾਸ ਤੇ ਉੱਤੇ ਧਲੰਕ ਲਾਇਆ ਹੈ ਇਹ ਲੜਾਈ ਉਸ ਨਸ਼ੇ ਦੇ ਵਿਰੁੱਧ ਹੈ ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਇਸ ਮਹਾਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਖਾਲਸੇ ਦੀ ਜਨਮ ਤੋਂ ਮਾਤਾ ਨੈਣਾ ਦੇਵੀ ਦੀ ਧਰਤੀ ਮੇਰੀ ਬਿਲੀ ਇੱਛਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕਾ ਇੱਕ ਮਿਸਾਲ ਬਣੇ ਇਸ ਜੰਗ ਦੇ ਵਿੱਚ ਇਸ ਲੜਾਈ ਨਸ਼ਿਆਂ ਦੇ ਵਿਰੁੱਧ ਜਿੱਥੇ ਪੰਜਾਬ ਪੁਲਿਸ ਤੇ ਸਰਕਾਰ ਸਾਰੇ ਪ੍ਰਸ਼ਾਸਨ ਹਰੋ ਮੁਮਕਿਨ ਕੋਸ਼ਿਸ਼ ਕਰ ਰਿਹਾ ਹੈ ਕਿ ਨਸ਼ੇ ਦੇ ਖਿਲਾਫ ਲੜਾਈ ਲੜੀ ਜਾਵੇ ਕੱਲ 12000 ਜਿਹੜੀ ਪੰਜਾਬ ਪੁਲਿਸ ਫੋਰਸ ਹੈ ਉਹਨਾਂ 800 ਏਦਾਂ ਦੀ ਥਾਵਾਂ ਤੇ ਜਿੱਥੇ ਸ਼ੱਕ ਸੀਗਾ ਉੱਥੇ ਛਾਪੇ ਮਾਰੀ ਕੀਤੀ ਹੈ ਜਿਹੜੇ ਨਸ਼ੇ ਦੇ ਤਸਕਰ ਜਿਨੇ ਪੈਸੇ ਕਮਾਏ ਕੋਠੀਆਂ ਕਾਰਾਂ ਵਾਈਆਂ ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਹੋ ਰਹੀਆਂ ਉਹਨਾਂ ਦੀ ਉਹਨਾਂ ਦੇ ਘਰਾਂ ਦੇ ਉੱਤੇ ਬਲਡوزر ਚੱਲ ਰਿਹਾ ਹੁਣ ਵਾਰੀ ਸਾਡੀ ਹੈ ਹਰ ਇੱਕ ਪੰਜਾਬੀ ਦੀ ਹੈ ਅਸੀਂ ਹਮੇਸ਼ਾ ਸਰਕਾਰਾਂ ਨੂੰ ਕੋਸਦੇ ਰਹਿੰਦੇ ਆ ਜਾਂ ਫਿਰ ਕੋਲਿਸ਼ਨਾਂ ਨੂੰ ਕੋਸਦੇ ਰਹਿੰਦੇ ਆ ਪਰ ਇਹ ਲੜਾਈ ਦੇ ਵਿੱਚ ਹੁਣ ਸਰਕਾਰ ਨੇ ਆਪਣੀ ਨੀਅਤ ਸਾਫ਼ ਕਰ ਦਿੱਤੀ ਹੈ ਤੇ ਹੁਣ ਸਾਡੀ ਵਾਰੀ ਹੈ ਆਪ ਸਭ ਦੀ ਵਾਰੀ ਹੈ ਕਿ ਤੁਸੀਂ ਵੀ ਜਿੰਨੇ ਜਦੋਂ ਤੱਕ ਹਰ ਇੱਕ ਪੰਜਾਬੀ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਊਗਾ ਉਦੋਂ ਤੱਕ ਇਹ ਮੋਰਚਾ ਫਤੇ ਨਹੀਂ ਤਾਂ ਮੇਰੀ ਆਪਣੇ ਸ਼੍ਰੀਨੰਦਪੁਰ ਸਾਹਿਬ ਹਲਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਹੈ ਜਿੰਨੇ ਵੀ ਵੀਡੀਓes ਦੇਖੀਏ ਤੇ ਮੇਰੀ ਇਹ ਵੀ ਅਪੀਲ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹਰ ਇੱਕ ਪਿੰਡ ਦੇ ਵਿੱਚ ਸਰਪੰਚਾਇਤ ਨੂੰ ਸਰਪੰਚ ਸਹਿਬਾਨਾਂ ਨੂੰ ਬੇਨਤੀ ਹੈ ਵੀ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕਿਹਨ ਨਸ਼ਾ ਵੇਚ ਰਿਹਾ ਹੈ ਜਾਂ ਸ਼ਹਿਰਾਂ ਦੇ ਵਿੱਚ ਕਿਹੜੀ ਗਲੀ ਚੋਂ ਕਿਹੜਾ ਸੰਦੇग्ध ਬੰਦਾ ਹੈ ਉਹਦੀ ਜਾਣਕਾਰੀ ਦਿਓ ਪ੍ਰਸ਼ਾਸਨ ਤੱਕ ਮੇਰੇ ਤੱਕ ਇਸ ਗੱਲ ਦੀ ਗਾਰੰਟੀ ਹੈ ਕਿ ਕਿਸੇ ਦਾ ਵੀ ਨਾਮ ਜ਼ਾਹਰ ਨਹੀਂ ਕੀਤਾ ਜਾਊਗਾ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਕੁਝ ਏਦਾਂ ਦੇ ਸਰਪੰਚ ਮਿਸਾਲ ਬਣੇ ਨੇ ਜਿਹਨੇ ਆਪਸੀ ਭਾਈਚਾਰਾ ਛੱਡ ਕੇ ਇਹ ਦੱਸਿਆ ਕਿ ਹਾਂ ਕੀ ਸਾਡੇ ਪਿੰਡ ਦੇ ਵਿੱਚ ਸਲਾਣਾ ਬੰਦਾ ਨਸ਼ਾ ਵੇਚ ਰਿਹਾ ਸੀ ਤੇ ਉਹਦਾ ਘਰ ਵੀ ਟਹਾਇਆ ਮੈਂ ਚਾਹੁੰਦਾ ਕਿ ਆਪਾਂ ਵੀ ਸਾਰੇ ਆਪਾਂ ਕੋਈ ਇੱਕ ਅੱਡੇ ਨਾਲ ਸਾਂਝ ਨਹੀਂ ਆਪਾਂ ਪੰਜਾਬ ਦੇ ਨਾਲ ਸਾਂਝ ਪਾਣੀ ਹੈ ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਆਓ ਜਿਹਦੇ ਤੇ ਵੀ ਆਪਾਂ ਨੂੰ ਸ਼ੱਕ ਹੈ ਜੋ ਵੀ ਤੁਹਾਨੂੰ ਲੱਗਦਾ ਹੈ ਸੰਦੇਹਦਾ ਆਪਾਂ ਉਸ ਦੀ ਉਸ ਦਾ ਜਿਹੜਾ ਨਾਮ ਹੈ ਉਹ ਪੁਲਿਸ ਪ੍ਰਸ਼ਾਸਨ ਤੁਹਾਨੂੰ ਲੱਗਦਾ ਕਿ ਉਹ ਤੁਹਾਡਾ ਨਾਮ ਜ਼ਾਹਿਰ ਕਰ ਦੇਵੇ ਤੁਸੀਂ ਮੈਨੂੰ ਨਿੱਜੀ ਤੌਰ ਤੇ ਦੱਸੋ ਮੇਰੀ ਗਾਰੰਟੀ ਹੈ ਕਿ ਕਿਸੇ ਦਾ ਵੀ ਨਾਮ ਜ਼ਾਹਿਰ ਹੋਊਗਾ ਤੇ ਉਸ ਉਸ ਬੰਦੇ ਖਿਲਾਫ ਅਗਰ ਉਹ ਵਾਕਿਆ ਨਸ਼ਾ ਵੇਚਦਾ ਹੋਇਆ 110% ਐਕਸ਼ਨ ਹੋਊਗਾ। ਦੂਜੀ ਬੇਨਤੀ ਆਪ ਜੀ ਨੂੰ ਇਹ ਹੈ ਕਿ ਤੁਹਾਨੂੰ ਪਤਾ ਹੈ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਮੋਟਵਰ ਬੰਦੇ ਤੇ ਸਾਰੇ ਪਿੰਡ ਦੇ ਰਿਟਾਇਰਡ ਬੰਦੇ ਹਰ ਪਿੰਡ ਦੇ ਵਿੱਚ ਸਾਡੇ ਸਾਥ ਦੇ ਸਾਥਕਾ ਫੌਜੀ ਦੀ। ਵੀ ਤੁਹਾਨੂੰ ਪਤਾ ਹੈ ਕਿ ਪਿੰਡ ਦੇ ਵਿੱਚ ਆ ਦੋ ਮੁੰਡੇ ਜਿਹੜੇ ਆ ਉਹ ਇਸ ਦਲਦਲ ਚ ਫਸੇ ਹੋਏ ਆ। ਉਹਨਾਂ ਦੇ ਘਰ ਜਾਓ। ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਚਾਹ ਪੀਓ ਤੇ ਉਹਨਾਂ ਨੂੰ ਕੋ ਆਓ। ਆਪਾਂ ਇਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਡਰਗ ਡੀ ਐਡਿਕਸ਼ਨ ਸੈਂਟਰਸ ਐ ਉਹਨਾਂ ਦੇ ਵਿੱਚ ਦਾਖਲ ਕਰਾਈਏ ਸਰਕਾਰ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਨਸ਼ਾ ਤਸਕਰਾ ਖਿਲਾਫ ਕਾਰਵਾਈ ਕਰਦੀ ਐ ਉੱਥੇ ਡਰਗ ਡੀ ਐਡਿਕਸ਼ਨ ਸੈਂਟਰਸ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ ਤੇ ਲੋੜ ਪੈਣ ਦੇ ਉੱਤੇ ਹੋਰ ਡਰਗ ਟੈਂਪਰੇਰੀ ਡਰਗ ਡੀ ਐਡਿਕਸ਼ਨ ਸੈਂਟਰਸ ਵੀ ਬਣਾਏ ਜਾ ਸਕਦੇ ਆ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜੋ ਇਸ ਦਲਦਲ 'ਚ ਫਸੇ ਆ ਉਹਨਾਂ ਦਾ ਇਲਾਜ ਕਰਾਉਣਾ ਵੀ ਬਹੁਤ ਜ਼ਰੂਰੀ ਹੈ ਇਸ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਇਸ ਕਰਕੇ ਤੁਹਾਨੂੰ ਬੇਨਤੀ ਹੈ ਇਹ ਕੰਮ ਤੁਸੀਂ ਕਰ ਸਕਦੇ ਆ ਹਾਨੂੰ ਪਤਾ ਕਿ ਤੁਹਾਡੇ ਪਿੰਡ ਦੇ ਵਿੱਚ ਆ ਦੋ ਘਰ ਜਿਹੜੇ ਆ ਪੀੜੀ ਪੀੜੀ ਤੱਕ ਤੇ ਆਪਾਂ ਉਹ ਲੋੜ ਉਹਨਾਂ ਦੇ ਨਾਲ ਖੜਨ ਦੀ ਨਾ ਕਿ ਉਹਨਾਂ ਦਾ ਮਜ਼ਾਕ ਬਣਾਉਣ ਦੀ ਉਹਨਾਂ ਨੂੰ ਲੱਗੇ ਪਿੰਡ ਸਾਡੇ ਨਾਲ ਖੜਾ ਉਹਨਾਂ ਨੂੰ ਲੱਗੇ ਪੰਜਾਬ ਸਾਡੇ ਨਾਲ ਖੜਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਇਸ ਤਰੀਕੇ ਨਾਲ ਉਹ ਜਿਹੜੇ ਸਾਡੇ ਨੌਜਵਾਨ ਇਸ ਦਲਦਲ ਚ ਫਸੇ ਹੈ ਉਹ ਬਿਲਕੁਲ ਠੀਕ ਹੋ ਜਾਣਗੇ ਤੇ ਤੀਜੀ ਬੇਨਤੀ ਹੈ ਯੂਥ ਕਲੱਬਾਂ ਨੂੰ ਆਪ ਸਭ ਅਕਸਰ ਆਪਾਂ ਦੇੰਨੇ ਕਿ ਪਿੰਡ ਦੇ ਵਿੱਚ ਇੱਕ ਦੋ ਨੌਜਵਾਨੀ ਖਰਾਬ ਹੁੰਦੇ ਆ ਉਹ ਨਹੀਂ ਅੱਠ ਨੌਜਵਾਨ ਖਰਾਬ ਕਰਦੇ 10 ਮੁੰਡੇ ਖਰਾਬ ਕਰਦੇ ਕਿ ਉਲਟ ਕਿਉਂ ਨਹੀਂ ਹੁੰਦਾ ਪਿੰਡ ਦੇ ਨੌਜਵਾਨ 10 ਨੌਜਵਾਨ ਮਿਲ ਕੇ ਜਿਹੜਾ ਇੱਕ ਖਰਾਬ ਉਹਨੂੰ ਸਹੀ ਕਿਉਂ ਨਹੀਂ ਕਰ ਪਾਉਂਦੇ ਆਓ ਤੁਹਾਡੀ ਵੀ ਜ਼ਿੰਮੇਵਾਰੀ ਹੈ ਕਿ ਆਪਾਂ ਤੁਹਾਨੂੰ ਜਿਹਦੇ ਤੇ ਸ਼ੱਕ ਹੈ ਤੁਹਾਡੇ ਦੋਸਤ ਉੱਤੇ ਤੁਹਾਨੂੰ ਪਤਾ ਹੈ ਕਿ ਉਹ ਗਲਤ ਰਾਹ ਤੇ ਜਾ ਰਿਹਾ ਤੁਸੀਂ ਉਹਨੂੰ ਜਾ ਕੇ ਉਹਨੂੰ ਨਾਲ ਆਪਣੇ ਨਾਲ ਗਰਾਊਂਡਸ ਤੇ ਕੇ ਜਾਓ ਤੁਹਾਡੀ ਜ਼ਿੰਮੇਵਾਰੀ ਹੈ ਉਸ ਦਾ ਉਸਦੇ ਇੱਕ ਦੋਸਤੀ ਦਾ ਫਰਜ਼ ਨਿਭਾਉਣਾ ਅਗਰ ਆਪਾਂ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਕਰੂਗਾ ਅਗਰ ਆਪਾਂ ਇਹ ਤਿੰਨ ਕੰਮ ਸਾਰੇ ਨਾਲ ਮਿਲ ਕੇ ਕਰ ਗਏ ਤੇ ਮੇਰੀ ਇੱਕ ਖਾਸ ਮੈਂ ਹਰ ਰੋਜ਼ ਮੈਂ ਨੈ ਵਾਦਾ ਕਰਦਾ ਇਸ ਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰੂੰਗਾ ਲੋੜ ਪੈਣ ਤੇ ਮੈਂ ਹਰ ਆਪ ਪਿੰਡਾਂ ਦਾ ਇਜ਼ਾਜ਼ਾ ਜਾ ਕੇ ਜੇ ਕਿਸੇ ਦੇ ਘਰੇ ਮੈਨੂੰ ਵੀ ਜਾਣਾ ਪਿਆ ਮੈਂ ਵੀ ਕਰੂੰਗਾ ਮੈਂ ਆਪਣੇ ਪਿੰਡ ਤੋਂ ਵੀ ਸ਼ੁਰੂਆਤ ਕਰਾਂਗਾ ਅਗਰ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ ਤਾਂ ਹੀ ਆਪਾਂ ਜੰਗ ਜਿੱਤ ਸਕਦੇ ਹਾਂ ਸਾਡਾ ਬਹੁਤ ਗੌਰਵਮਈ ਇਤਿਹਾਸ ਹੈ ਅਸੀਂ ਸਾਡੀ ਪਹਿਚਾਨ ਚਿੱਟਾ ਨਹੀਂ ਹੈ ਸਾਡੀ ਪਹਿਚਾਨ ਬਸੰਤੀ ਕੇਸਰੀ ਰੰਗ ਹੈ ਇਸ ਕਰਕੇ ਸਾਨੂੰ ਬੇਨਤੀ ਹੈ ਆਓ ਸਾਰੇ ਰਲ ਮਿਲ ਕੇ ਇਹ ਕੋਈ ਪਾਰਟੀਵਾਦੀ ਨਹੀਂ ਲੈਣੀ ਹੈ ਸਾਰੇ ਆਪਾਂ ਪੰਜਾਬੀ ਬਣ ਕੇ ਆਓ ਇੱਕ ਰੁਕੇ ਆਪਾਂ ਜਿਹੜਾ ਇਹ ਜਿਹੜਾ ਸਾਡਾ ਦੁਸ਼ਮਣ ਹੈ ਨਸ਼ਾ ਪੰਜਾਬ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਇਸ ਦੇ ਖਿਲਾਫ ਇਹ ਜੰਗ ਲੜੀਏ ਤੇ ਫਤਿਹ ਹਾਸਲ ਕਰੀਏ ਆਪ ਸਭ ਦਾ ਬਹੁਤ ਬਹੁਤ ਧੰਨਵਾਦ